ਹੁੱਲੜਬਾਜ਼ਾਂ ਦੇ ਵੱਲੋਂ ਕਿਸ ਤਰੀਕੇ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਇਸ ਦਾ ਇੱਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਬਾਈਕ ਰਾਈਡਰ ਮਹਿਲਾ ਜੋ ਕਿ ਰਾਤ ਨੂੰ ਕਿਸੇ ਕੰਮ ਕਰਕੇ ਉਸ ਨੂੰ ਬਾਹਰ ਨਿਕਲਣਾ ਪਿਆ ਤੇ ਆਪਣੀ ਬਾਈਕ ਦੇ ਉੱਤੇ ਜਾ ਰਹੀ ਸੀ, ਤਾਂ ਸਾਹਮਣੇ ਅੱਗੇ ਇੱਕ ਗੱਡੀ ਦੇ ਵਿੱਚ ਕੁਝ ਮੁੰਡੇ, ਕੁਝ ਸ਼ਰਾਰਤੀ ਮੁੰਡੇ ਜਿਹੜੇ ਕਿ ਬੈਠੇ ਸੀ ਅਤੇ ਇਸ ਨੂੰ ਦੇਖ ਕੇ ਉਹਨਾਂ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਕੀਤੇ ਗਏ, ਜਿਸ ਤੋਂ ਬਾਅਦ ਇਸ ਮਹਿਲਾ ਬਾਈਕ ਰਾਈਡਰ ਦੇ ਵੱਲੋਂ ਇਹ ਸਾਰੀਆਂ ਗੰਦੀਆਂ ਹਰਕਤਾਂ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕਰ ਲਈਆਂ। ਵੀਡੀਓ ਉੱਤਰਾਖੰਡ ਦਾ ਹੈ, ਜਿੱਥੇ ਕਿ ਮਹਿਲਾ ਰਾਈਡਰ ਨੇ ਕਿਹਾ ਕਿ ਉਸ ਨੂੰ ਬਹੁਤ ਹੀ ਜ਼ਰੂਰੀ ਕੰਮ ਕਰਕੇ ਬਾਹਰ ਨਿਕਲਣਾ ਪਿਆ ਸੀ, ਨਹੀਂ ਇੰਨੀ ਰਾਤ ਨੂੰ ਬਾਹਰ ਜਾਣ ਦਾ ਕੋਈ ਉਸਦਾ ਸਬੱਬ ਨਹੀਂ ਸੀ, ਪਰ ਰਸਤੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਸਟੰਡਿਆਂ ਦੇ ਵੱਲੋਂ ਜੋ ਕਿ ਗੱਡੀ ਦੇ ਵਿੱਚ ਸਵਾਰ ਸੀ, ਉਸਨੇ ਦੇਖਿਆ ਵੀ ਇਕੱਲੀ ਜਿਹੜੀ ਇਹ ਲੜਕੀ ਆ ਰਹੀ ਹੈ, ਮਹਿਲਾ ਆ ਰਹੀ ਹੈ, ਤਾਂ ਉਸਨੂੰ ਦੇਖ ਕੇ ਉਸਨੇ ਗੰਦੇ ਗੰਦੇ ਇਸ਼ਾਰੇ ਕੀਤੇ ਤੇ ਇਹ ਸਾਰੀ ਵੀਡੀਓ ਜਿਹੜੀ ਕਿ ਉਸ ਰਾਈਡਰ ਦੇ ਵੱਲੋਂ ਆਪਣੇ ਫੋਨ ਦੇ ਵਿੱਚ ਬਣਾ ਲਈ ਗਈ ਅਤੇ ਉੱਤਰਾਖੰਡ ਦੀ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਲੋਕਾਂ ਦੇ ਖਿਲਾਫ ਜਿਹੜੀ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਕਿ ਸ਼ਰੇਆਮ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਗੰਦ ਪਾਉਂਦੇ ਨੇ ਤੇ ਲੋਕਾਂ ਦਾ ਨਿਕਲਣਾ ਔਖਾ ਹੋ ਜਾਂਦਾ ਹੈ। ਅਜਿਹੇ ਲੋਕ ਰਾਤ ਨੂੰ ਸ਼ਰਾਬਾਂ ਪੀ ਕੇ ਫਿਰ ਸੜਕਾਂ ਦੇ ਉੱਤੇ ਹੁੱਲੜਬਾਜ਼ੀਆਂ ਕਰਦੇ ਨੇ। ਇਸ ਤੋਂ ਇਲਾਵਾ ਇਸ ਦੇ ਨਾਲ ਲੋਕਾਂ ਨੂੰ ਵੀ ਜਿਹੜੀ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਆਉਣ ਜਾਣ ਵਾਲੇ ਜਿਹੜੇ ਲੋਕ ਨੇ, ਰਸਤੇ ਵਿੱਚ ਜਾਂਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਹੁੰਦਾ, ਕਿਉਂਕਿ ਅਜਿਹੇ ਲੋਕਾਂ ਨੂੰ ਖਾਧੀ ਪੀਤੀ 'ਚ ਕੁਝ ਪਤਾ ਤਾਂ ਨਹੀਂ ਲੱਗਦਾ, ਪਰ ਕੋਈ ਵੱਡਾ ਹਾਦਸਾ ਜ਼ਰੂਰ ਕਰ ਦਿੰਦੇ ਨੇ। ਦੂਜੇ ਪਾਸੇ ਇਸ ਮਹਿਲਾ ਰਾਈਡਰ ਦਾ ਕਹਿਣਾ ਹੈ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਗੰਦੇ ਗੰਦੇ ਇਸ਼ਾਰੇ ਕੀਤੇ ਜਾ ਰਹੇ ਨੇ, ਜੋ ਕਿ ਬੇਹੱਦ ਨਿੰਦਣਯੋਗ ਗੱਲ ਹੈ। ਅਤੇ ਇਸ ਨੂੰ ਲੈ ਕੇ ਉਸਨੇ ਗੱਡੀ ਦੀ ਵੀਡੀਓ ਬਣਾਈ, ਨੌਜਵਾਨਾਂ ਦੀਆਂ ਹਰਕਤਾਂ ਵੀ ਰਿਕਾਰਡ ਕੀਤੀਆਂ ਅਤੇ ਗੱਡੀ ਦਾ ਨੰਬਰ ਵੀ ਜਿਹੜਾ ਕਿ ਰਿਕਾਰਡ ਕੀਤਾ ਗਿਆ ਅਤੇ ਫਿਰ ਉੱਤਰਾਖੰਡ ਦੀ ਪੁਲਿਸ ਨੂੰ ਇਹਨਾਂ ਨੌਜਵਾਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਕਿ ਇਹਨਾਂ ਨੂੰ ਸਬਕ ਮਿਲ ਸਕੇ ਕਿ ਅੱਗੇ ਤੋਂ ਉਹ ਜੇਕਰ ਕਿਤੇ ਬਾਹਰ ਜਾਂਦੇ ਨੇ ਜਾਂ ਫਿਰ ਉਹ ਘੁੰਮਣ ਆਉਂਦੇ ਨੇ ਤਾਂ ਉਹ ਘੱਟੋ ਘੱਟ ਅਜਿਹੀਆਂ ਹਰਕਤਾਂ ਨਾ ਕਰਨਗੇ। ਅਜਿਹਾ ਸਬਕ ਜ਼ਰੂਰ ਜਿਹੜਾ ਕਿ ਇਹਨਾਂ ਨੂੰ ਮਿਲਣਾ ਚਾਹੀਦਾ। ਤੁਹਾਨੂੰ ਵੀ ਅਸੀਂ ਇਹ ਵੀਡੀਓ ਦਿਖਾਉਂਦੇ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਆਮ ਹੋ ਚੁੱਕੀਆਂ ਨੇ। ਕਿਤੇ ਇਕੱਲੀ ਮਹਿਲਾ ਜਾਂ ਕੁੜੀ ਨੂੰ ਦੇਖ ਕੇ ਚਾਰ ਪੰਜ ਮਸਟੰਡੇ ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਉਹਨਾਂ ਦੇ ਵੱਲੋਂ ਕੁਝ ਅਜਿਹਾ ਗਲਤ ਜ਼ਰੂਰ ਕੀਤਾ ਜਾਂਦਾ। ਤਾਂ ਇਹਨਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ ਤੇ ਦੇਖੋ ਇਹ ਵੀਡੀਓ।
इस रोड पे गाड़ी चल रही है, मेरे को फीमेल राइडर देख के मेरे साथ बदतमीजी कर रहे थे। मेरे साथ एक बैकअप व्हीकल भी है, उनको पता नहीं था तो वो अकेला देख के देखिए इस तरीके की हरकत कर रहे हैं। आप इनका प्लीज चालान काटिए, जो भी प्रोसेस होता है। ज्यादा दूर नहीं है ये गाड़ी, 2 से 3 किलोमीटर पीछे। वो देख के बदतमीजी भी कर रहे थे।
ਹੁੱਲੜਬਾਜ਼ਾਂ ਦੇ ਵੱਲੋਂ ਕਿਸ ਤਰੀਕੇ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਇਸ ਦਾ ਇੱਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਬਾਈਕ ਰਾਈਡਰ ਮਹਿਲਾ ਜੋ ਕਿ ਰਾਤ ਨੂੰ ਕਿਸੇ ਕੰਮ ਕਰਕੇ ਉਸ ਨੂੰ ਬਾਹਰ ਨਿਕਲਣਾ ਪਿਆ ਤੇ ਆਪਣੀ ਬਾਈਕ ਦੇ ਉੱਤੇ ਜਾ ਰਹੀ ਸੀ, ਤਾਂ ਸਾਹਮਣੇ ਅੱਗੇ ਇੱਕ ਗੱਡੀ ਦੇ ਵਿੱਚ ਕੁਝ ਮੁੰਡੇ, ਕੁਝ ਸ਼ਰਾਰਤੀ ਮੁੰਡੇ ਜਿਹੜੇ ਕਿ ਬੈਠੇ ਸੀ ਅਤੇ ਇਸ ਨੂੰ ਦੇਖ ਕੇ ਉਹਨਾਂ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਕੀਤੇ ਗਏ, ਜਿਸ ਤੋਂ ਬਾਅਦ ਇਸ ਮਹਿਲਾ ਬਾਈਕ ਰਾਈਡਰ ਦੇ ਵੱਲੋਂ ਇਹ ਸਾਰੀਆਂ ਗੰਦੀਆਂ ਹਰਕਤਾਂ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕਰ ਲਈਆਂ। ਵੀਡੀਓ ਉੱਤਰਾਖੰਡ ਦਾ ਹੈ, ਜਿੱਥੇ ਕਿ ਮਹਿਲਾ ਰਾਈਡਰ ਨੇ ਕਿਹਾ ਕਿ ਉਸ ਨੂੰ ਬਹੁਤ ਹੀ ਜ਼ਰੂਰੀ ਕੰਮ ਕਰਕੇ ਬਾਹਰ ਨਿਕਲਣਾ ਪਿਆ ਸੀ, ਨਹੀਂ ਇੰਨੀ ਰਾਤ ਨੂੰ ਬਾਹਰ ਜਾਣ ਦਾ ਕੋਈ ਉਸਦਾ ਸਬੱਬ ਨਹੀਂ ਸੀ, ਪਰ ਰਸਤੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਸਟੰਡਿਆਂ ਦੇ ਵੱਲੋਂ, ਜੋ ਕਿ ਗੱਡੀ ਦੇ ਵਿੱਚ ਸਵਾਰ ਸੀ, ਉਸਨੇ ਦੇਖਿਆ ਵੀ ਇਕੱਲੀ ਜਿਹੜੀ ਇਹ ਲੜਕੀ ਆ ਰਹੀ ਹੈ, ਮਹਿਲਾ ਆ ਰਹੀ ਹੈ, ਤਾਂ ਉਸਨੂੰ ਦੇਖ ਕੇ ਉਸਨੇ ਗੰਦੇ ਗੰਦੇ ਇਸ਼ਾਰੇ ਕੀਤੇ ਤੇ ਇਹ ਸਾਰੀ ਵੀਡੀਓ ਜਿਹੜੀ ਕਿ ਉਸ ਰਾਈਡਰ ਦੇ ਵੱਲੋਂ ਆਪਣੇ ਫੋਨ ਦੇ ਵਿੱਚ ਬਣਾ ਲਈ ਗਈ ਅਤੇ ਉੱਤਰਾਖੰਡ ਦੀ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਲੋਕਾਂ ਦੇ ਖਿਲਾਫ ਜਿਹੜੀ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਕਿ ਸ਼ਰੇਆਮ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਗੰਦ ਪਾਉਂਦੇ ਨੇ ਤੇ ਲੋਕਾਂ ਦਾ ਨਿਕਲਣਾ ਔਖਾ ਹੋ ਜਾਂਦਾ ਹੈ। ਅਜਿਹੇ ਲੋਕ ਰਾਤ ਨੂੰ ਸ਼ਰਾਬਾਂ ਪੀ ਕੇ ਫਿਰ ਸੜਕਾਂ ਦੇ ਉੱਤੇ ਹੁੱਲੜਬਾਜ਼ੀਆਂ ਕਰਦੇ ਨੇ। ਇਸ ਤੋਂ ਇਲਾਵਾ ਇਸ ਦੇ ਨਾਲ ਲੋਕਾਂ ਨੂੰ ਵੀ ਜਿਹੜੀ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਆਉਣ ਜਾਣ ਵਾਲੇ ਜਿਹੜੇ ਲੋਕ ਨੇ, ਰਸਤੇ ਵਿੱਚ ਜਾਂਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਹੁੰਦਾ, ਕਿਉਂਕਿ ਅਜਿਹੇ ਲੋਕਾਂ ਨੂੰ ਖਾਧੀ ਪੀਤੀ 'ਚ ਕੁਝ ਪਤਾ ਤਾਂ ਨਹੀਂ ਲੱਗਦਾ, ਪਰ ਕੋਈ ਵੱਡਾ ਹਾਦਸਾ ਜ਼ਰੂਰ ਕਰ ਦਿੰਦੇ ਨੇ। ਦੂਜੇ ਪਾਸੇ ਇਸ ਮਹਿਲਾ ਰਾਈਡਰ ਦਾ ਕਹਿਣਾ ਹੈ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਗੰਦੇ ਗੰਦੇ ਇਸ਼ਾਰੇ ਕੀਤੇ ਜਾ ਰਹੇ ਨੇ, ਜੋ ਕਿ ਬੇਹੱਦ ਨਿੰਦਣਯੋਗ ਗੱਲ ਹੈ। ਅਤੇ ਇਸ ਨੂੰ ਲੈ ਕੇ ਉਸਨੇ ਗੱਡੀ ਦੀ ਵੀਡੀਓ ਬਣਾਈ, ਨੌਜਵਾਨਾਂ ਦੀਆਂ ਹਰਕਤਾਂ ਵੀ ਰਿਕਾਰਡ ਕੀਤੀਆਂ ਅਤੇ ਗੱਡੀ ਦਾ ਨੰਬਰ ਵੀ ਜਿਹੜਾ ਕਿ ਰਿਕਾਰਡ ਕੀਤਾ ਗਿਆ ਅਤੇ ਫਿਰ ਉੱਤਰਾਖੰਡ ਦੀ ਪੁਲਿਸ ਨੂੰ ਇਹਨਾਂ ਨੌਜਵਾਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਕਿ ਇਹਨਾਂ ਨੂੰ ਸਬਕ ਮਿਲ ਸਕੇ ਕਿ ਅੱਗੇ ਤੋਂ ਉਹ ਜੇਕਰ ਕਿਤੇ ਬਾਹਰ ਜਾਂਦੇ ਨੇ ਜਾਂ ਫਿਰ ਉਹ ਘੁੰਮਣ ਆਉਂਦੇ ਨੇ ਤਾਂ ਉਹ ਘੱਟੋ ਘੱਟ ਅਜਿਹੀਆਂ ਹਰਕਤਾਂ ਨਾ ਕਰਨਗੇ। ਅਜਿਹਾ ਸਬਕ ਜ਼ਰੂਰ ਜਿਹੜਾ ਕਿ ਇਹਨਾਂ ਨੂੰ ਮਿਲਣਾ ਚਾਹੀਦਾ। ਤੁਹਾਨੂੰ ਵੀ ਅਸੀਂ ਇਹ ਵੀਡੀਓ ਦਿਖਾਉਂਦੇ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਆਮ ਹੋ ਚੁੱਕੀਆਂ ਨੇ। ਕਿਤੇ ਇਕੱਲੀ ਮਹਿਲਾ ਜਾਂ ਕੁੜੀ ਨੂੰ ਦੇਖ ਕੇ ਚਾਰ ਪੰਜ ਮਸਟੰਡੇ ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਉਹਨਾਂ ਦੇ ਵੱਲੋਂ ਕੁਝ ਅਜਿਹਾ ਗਲਤ ਜ਼ਰੂਰ ਕੀਤਾ ਜਾਂਦਾ। ਤਾਂ ਇਹਨਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ ਤੇ ਦੇਖੋ ਇਹ ਵੀਡੀਓ।
मतलब बंदे की हरकतें देखो ऑन कैमरा, क्या ही बोले, अब इनसे हम कुछ बोल भी नहीं सकते। नाइस। देख लो भाई, ये साले यूपी के बदमाश।
ਹੁੱਲੜਬਾਜ਼ਾਂ ਦੇ ਵੱਲੋਂ ਕਿਸ ਤਰੀਕੇ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਇਸ ਦਾ ਇੱਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਬਾਈਕ ਰਾਈਡਰ ਮਹਿਲਾ ਜੋ ਕਿ ਰਾਤ ਨੂੰ ਕਿਸੇ ਕੰਮ ਕਰਕੇ ਉਸ ਨੂੰ ਬਾਹਰ ਨਿਕਲਣਾ ਪਿਆ ਤੇ ਆਪਣੀ ਬਾਈਕ ਦੇ ਉੱਤੇ ਜਾ ਰਹੀ ਸੀ, ਤਾਂ ਸਾਹਮਣੇ ਅੱਗੇ ਇੱਕ ਗੱਡੀ ਦੇ ਵਿੱਚ ਕੁਝ ਮੁੰਡੇ, ਕੁਝ ਸ਼ਰਾਰਤੀ ਮੁੰਡੇ ਜਿਹੜੇ ਕਿ ਬੈਠੇ ਸੀ ਅਤੇ ਇਸ ਨੂੰ ਦੇਖ ਕੇ ਉਹਨਾਂ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਕੀਤੇ ਗਏ, ਜਿਸ ਤੋਂ ਬਾਅਦ ਇਸ ਮਹਿਲਾ ਬਾਈਕ ਰਾਈਡਰ ਦੇ ਵੱਲੋਂ ਇਹ ਸਾਰੀਆਂ ਗੰਦੀਆਂ ਹਰਕਤਾਂ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕਰ ਲਈਆਂ। ਵੀਡੀਓ ਉੱਤਰਾਖੰਡ ਦਾ ਹੈ, ਜਿੱਥੇ ਕਿ ਮਹਿਲਾ ਰਾਈਡਰ ਨੇ ਕਿਹਾ ਕਿ ਉਸ ਨੂੰ ਬਹੁਤ ਹੀ ਜ਼ਰੂਰੀ ਕੰਮ ਕਰਕੇ ਬਾਹਰ ਨਿਕਲਣਾ ਪਿਆ ਸੀ, ਨਹੀਂ ਇੰਨੀ ਰਾਤ ਨੂੰ ਬਾਹਰ ਜਾਣ ਦਾ ਕੋਈ ਉਸਦਾ ਸਬੱਬ ਨਹੀਂ ਸੀ, ਪਰ ਰਸਤੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਸਟੰਡਿਆਂ ਦੇ ਵੱਲੋਂ, ਜੋ ਕਿ ਗੱਡੀ ਦੇ ਵਿੱਚ ਸਵਾਰ ਸੀ, ਉਸਨੇ ਦੇਖਿਆ ਵੀ ਇਕੱਲੀ ਜਿਹੜੀ ਇਹ ਲੜਕੀ ਆ ਰਹੀ ਹੈ, ਮਹਿਲਾ ਆ ਰਹੀ ਹੈ, ਤਾਂ ਉਸਨੂੰ ਦੇਖ ਕੇ ਉਸਨੇ ਗੰਦੇ ਗੰਦੇ ਇਸ਼ਾਰੇ ਕੀਤੇ ਤੇ ਇਹ ਸਾਰੀ ਵੀਡੀਓ ਜਿਹੜੀ ਕਿ ਉਸ ਰਾਈਡਰ ਦੇ ਵੱਲੋਂ ਆਪਣੇ ਫੋਨ ਦੇ ਵਿੱਚ ਬਣਾ ਲਈ ਗਈ ਅਤੇ ਉੱਤਰਾਖੰਡ ਦੀ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਲੋਕਾਂ ਦੇ ਖਿਲਾਫ ਜਿਹੜੀ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਕਿ ਸ਼ਰੇਆਮ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਗੰਦ ਪਾਉਂਦੇ ਨੇ ਤੇ ਲੋਕਾਂ ਦਾ ਨਿਕਲਣਾ ਔਖਾ ਹੋ ਜਾਂਦਾ ਹੈ। ਅਜਿਹੇ ਲੋਕ ਰਾਤ ਨੂੰ ਸ਼ਰਾਬਾਂ ਪੀ ਕੇ ਫਿਰ ਸੜਕਾਂ ਦੇ ਉੱਤੇ ਹੁੱਲੜਬਾਜ਼ੀਆਂ ਕਰਦੇ ਨੇ। ਇਸ ਤੋਂ ਇਲਾਵਾ ਇਸ ਦੇ ਨਾਲ ਲੋਕਾਂ ਨੂੰ ਵੀ ਜਿਹੜੀ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਆਉਣ ਜਾਣ ਵਾਲੇ ਜਿਹੜੇ ਲੋਕ ਨੇ, ਰਸਤੇ ਵਿੱਚ ਜਾਂਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਹੁੰਦਾ, ਕਿਉਂਕਿ ਅਜਿਹੇ ਲੋਕਾਂ ਨੂੰ ਖਾਧੀ ਪੀਤੀ 'ਚ ਕੁਝ ਪਤਾ ਤਾਂ ਨਹੀਂ ਲੱਗਦਾ, ਪਰ ਕੋਈ ਵੱਡਾ ਹਾਦਸਾ ਜ਼ਰੂਰ ਕਰ ਦਿੰਦੇ ਨੇ। ਦੂਜੇ ਪਾਸੇ ਇਸ ਮਹਿਲਾ ਰਾਈਡਰ ਦਾ ਕਹਿਣਾ ਹੈ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਗੰਦੇ ਗੰਦੇ ਇਸ਼ਾਰੇ ਕੀਤੇ ਜਾ ਰਹੇ ਨੇ, ਜੋ ਕਿ ਬੇਹੱਦ ਨਿੰਦਣਯੋਗ ਗੱਲ ਹੈ। ਅਤੇ ਇਸ ਨੂੰ ਲੈ ਕੇ ਉਸਨੇ ਗੱਡੀ ਦੀ ਵੀਡੀਓ ਬਣਾਈ, ਨੌਜਵਾਨਾਂ ਦੀਆਂ ਹਰਕਤਾਂ ਵੀ ਰਿਕਾਰਡ ਕੀਤੀਆਂ ਅਤੇ ਗੱਡੀ ਦਾ ਨੰਬਰ ਵੀ ਜਿਹੜਾ ਕਿ ਰਿਕਾਰਡ ਕੀਤਾ ਗਿਆ ਅਤੇ ਫਿਰ ਉੱਤਰਾਖੰਡ ਦੀ ਪੁਲਿਸ ਨੂੰ ਇਹਨਾਂ ਨੌਜਵਾਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਕਿ ਇਹਨਾਂ ਨੂੰ ਸਬਕ ਮਿਲ ਸਕੇ ਕਿ ਅੱਗੇ ਤੋਂ ਉਹ ਜੇਕਰ ਕਿਤੇ ਬਾਹਰ ਜਾਂਦੇ ਨੇ ਜਾਂ ਫਿਰ ਉਹ ਘੁੰਮਣ ਆਉਂਦੇ ਨੇ ਤਾਂ ਉਹ ਘੱਟੋ ਘੱਟ ਅਜਿਹੀਆਂ ਹਰਕਤਾਂ ਨਾ ਕਰਨਗੇ। ਅਜਿਹਾ ਸਬਕ ਜ਼ਰੂਰ ਜਿਹੜਾ ਕਿ ਇਹਨਾਂ ਨੂੰ ਮਿਲਣਾ ਚਾਹੀਦਾ। ਤੁਹਾਨੂੰ ਵੀ ਅਸੀਂ ਇਹ ਵੀਡੀਓ ਦਿਖਾਉਂਦੇ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਆਮ ਹੋ ਚੁੱਕੀਆਂ ਨੇ। ਕਿਤੇ ਇਕੱਲੀ ਮਹਿਲਾ ਜਾਂ ਕੁੜੀ ਨੂੰ ਦੇਖ ਕੇ ਚਾਰ ਪੰਜ ਮਸਟੰਡੇ ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਉਹਨਾਂ ਦੇ ਵੱਲੋਂ ਕੁਝ ਅਜਿਹਾ ਗਲਤ ਜ਼ਰੂਰ ਕੀਤਾ ਜਾਂਦਾ। ਤਾਂ ਇਹਨਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ ਤੇ ਦੇਖੋ ਇਹ ਵੀਡੀਓ।
अगर यहाँ पे आ रहे हो, होशो हवाश में आओ। अगर आपको ये छपरी गर्दी करनी है या अपनी बदमाशी दिखानी है तो भाई मत आओ हमारे उत्तराखंड में, जरा मर्यादा बनाए रखिए। और ये जो ये हवाबाजी कर रहे हो अपनी गाड़ी की, नंगे पने की, दारू की, इनको कृपया अपने सिटी में, अपने घर में, अपने माँ बाप के सामने वहीं पे रख के आओ।